ਬਰਮਿੰਘਮ ਦਾ ਜਿਹੜਾ ਕਿ ਆ ਆ ਜਿਹੜਾ ਭੂਤਾਂ ਵਾਲਾ ਚੌਂਕ ਬਾਈ।
ਆਹ ਵਾਲਾ ਹੈ, ਇਹਦਾ ਦੇਖਣ ਨੂੰ ਵੀ ਬਾਈ ਪ੍ਰੇਤਾ ਪ੍ਰੂਤਾ ਵਾਲਾ ਲੱਗਦਾ।
ਹਾਂ ਜੀ, ਭੂਤਾਂ ਵਾਲੀ ਗੱਲਬਾਤ ਸੱਚੀ ਗੱਲ ਆ ਇਹ ਯਾਨੀ ਇੰਗਲੈਂਡ ਦੇ ਇੰਡੀਆ ਦੇ ਨਾਲੋਂ ਵੀ ਜ਼ਿਆਦਾ ਭੂਤ ਮੰਨਦੇ ਇੱਥੇ।
ਅੱਛਾ ਬਾਈ, ਜਿਵੇਂ ਆਪਣੇ ਭੂਤ ਭਾਤ ਆਉਂਦੀ ਆ, ਸਿਰ ਜੇ ਘਮਾਉਣ ਲੱਗ ਜਾਂਦੇ ਆ, ਉਵੇਂ ਤਾਂ ਨਹੀਂ ਇੱਥੇ ਹੈਗੀ ਚੀਜ਼?
ਨਹੀਂ, ਉਹ ਭੂਤ ਨਹੀਂ ਹੈ ਉਹ ਤਾਂ।
ਹਾਂਜੀ, ਕੀ ਹਾਲ ਚਾਲ ਆ ਸ਼ੇਰੋ, ਕੈਮ ਹੋ ਸਾਰੇ ਜਾਣੇ? ਅੱਜ ਤੁਹਾਨੂੰ ਆਪਾਂ ਆਪਣੇ ਮਿੱਤਰ ਦੇ ਨਾਲ ਮਿਲਾਉਣੇ ਆ, ਅਵਤਾਰ ਬਾਈ।
ਸਤਿ ਸ੍ਰੀ ਅਕਾਲ ਜੀ ਮਿੱਤਰੋ, ਵਧੀਆ ਜੀ।
ਅੱਜ ਬਾਈ ਹੁਣੀ ਆਪਾਂ ਨੂੰ ਘੁਮਾਉਣਗੇ। ਬਾਈ ਕਿੱਧਰ ਚੱਲੇ ਆ ਫਿਰ ਅੱਜ ਆਪਾਂ?
ਆਪਾਂ ਬਾਈ ਚੱਲੇ ਆ ਸੌ ਰੋਡ ਤੇ। ਆਪਾਂ ਇਸ ਟਾਈਮ ਤਕਰੀਬਨ ਤਕਰੀਬਨ ਸੌ ਰੋਡ ਦੇ ਉੱਤੇ ਆ, ਤੇ ਆ ਜਿਹੜਾ ਚੌਂਕ ਹੈ ਨਾ ਇਸ ਟਾਈਮ, ਇਹਨੂੰ ਕਹਿੰਦੇ ਆ ਭੂਤਾਂ ਵਾਲਾ ਚੌਂਕ।
ਹਾਂਜੀ, ਕਿਹੜਾ?
ਭੂਤਾਂ ਵਾਲਾ ਚੌਂਕ।
ਇੱਥੇ ਵੀ ਆ ਭੂਤਾਂ ਵਾਲੇ ਚੌਂਕ?
ਇਹ ਇੱਥੇ ਵੀ ਭੂਤ ਆ। ਆ ਬੜਾ ਮਸ਼ਹੂਰ ਹੈ ਇੰਗਲੈਂਡ ਦਾ ਬਰਮਿੰਘਮ ਦਾ ਜਿਹੜਾ ਕਿ ਆ ਆ ਜਿਹੜਾ ਭੂਤਾਂ ਵਾਲਾ ਚੌਂਕ ਬਾਈ।
ਅੱਛਾ, ਆਹ ਵਾਲਾ ਹੈ, ਇਹਦਾ ਦੇਖਣ ਨੂੰ ਵੀ ਬਾਈ ਪ੍ਰੇਤਾ ਪ੍ਰੂਤਾ ਵਾਲਾ ਲੱਗਦਾ।
ਹਾਂ ਜੀ,
ਨਹੀਂ, ਭੂਤਾਂ ਵਾਲਾ ਚੌਂਕ ਕਿਉਂ ਕਹਿੰਦੇ ਆ ਇਹਨੂੰ?
ਕਈ ਇੱਥੇ ਕੋਈ ਹੈ ਸਟੋਰੀ ਪਹਿਲੇ ਪਹਿਲੇ ਸਮਿਆਂ ਦੀ ਹੈ ਭੂਤਾਂ ਵਾਲੀ ਗੱਲਬਾਤ, ਸੱਚੀ ਗੱਲ ਹੈ ਇਹ।
ਅੱਛਾ
ਯਾਨੀ ਇੰਗਲੈਂਡ ਦੇ ਇੰਡੀਆ ਦੇ ਨਾਲੋਂ ਵੀ ਜ਼ਿਆਦਾ ਭੂਤ ਮੰਨਦੇ ਇੱਥੇ।
ਅੱਛਾ।
ਤੇ ਇਹ ਹੈਗਾ ਜੀ ਹੁਣ ਆਪਾਂ ਲਗਭਗ ਸੌ ਰੋਡ ਤੇ
ਮੈਂ ਵੈਸੇ ਬਾਈ ਇੱਕ ਗੱਲ ਦੱਸਾਂ, ਭੂਤਾਂ ਵਾਲਾ ਰੋਡ ਇਹਨੂੰ ਤਾਂ ਕਹਿੰਦੇ ਹੋਣਗੇ, ਮੇਰਾ ਤਾਂ ਐਕਸੀਡੈਂਟ ਵੱਧ ਹੁੰਦੇ ਹੋਣੇ ਆ, ਹੋਰ ਗੱਲ ਕੁਛ ਨਹੀਂ।
ਇਦਾਂ ਵੀ ਲਾ ਕੇ ਮੰਨ ਲਓ, ਪਰ ਇੰਨੇ ਐਕਸੀਡੈਂਟ ਇੱਥੇ ਹੁੰਦੇ ਨੇਗੇ। ਇੱਥੇ ਹੈਗੀਆਂ ਲਾਈਟਾਂ ਹਨਾ, ਨਿਕਲਦੇ ਆ ਬਿਲਕੁਲ, ਪੂਰੀ ਸੇਫਟੀ ਆ ਬਈ।
ਹਾਂ, ਅੱਛਾ, ਓਕੇ ਓਕੇ,
ਇਹ ਪਹਿਲੇ ਬਹੁਤ ਅਸੀਂ ਵੀ ਪੁੱਛਦੇ ਵੀ ਕਿਉਂ ਗੱਲਬਾਤ ਇਹ, ਕਹਿੰਦੇ ਵੀ ਅੱਗੇ ਇੱਥੇ ਹੁੰਦੇ ਸੀ ਭੂਤ, ਤੇ ਹੁਣ ਉਹ ਭੂਤ ਲੱਗਦਾ ਕਿਤੇ ਚਲ ਗਿਆ, ਤੇ ਹੁਣ ਇਹਦਾ ਪਰ ਨਾਂ ਹੀ ਭੂਤਾਂ ਵਾਲਾ ਰਹਿ ਗਿਆ, ਪਰ ਭੂਤ ਭਾਤ ਹੈ ਨੀ ਗੇ ਇੱਥੇ ਉਦਾਂ।
ਠੀਕ ਹੈ। ਨਹੀਂ ਬਾਈ, ਜਿਵੇਂ ਆਪਣੇ ਭੂਤ ਭਾਤ ਆਉਂਦੀ ਆ, ਸਿਰ ਜੇ ਘਮਾਉਣ ਲੱਗ ਜਾਂਦੇ ਆ, ਉਵੇਂ ਤਾਂ ਨਹੀਂ ਇੱਥੇ ਹੈਗੀ ਚੀਜ਼?
ਨਹੀਂ, ਉਹ ਭੂਤ ਨਹੀਂ ਹੈ। ਉਹ ਤੁਹਾਨੂੰ ਪੰਜਾਬ ਦੇ ਡੇਰਿਆਂ ਤੇ ਮਿਲਣੇ ਜਿਹੜੇ ਕਿ ਫਿਲਮਾਂ ਆਪਾਂ ਦੇਖਦੇ ਆ, ਪਰ ਜਿਹੜਾ ਉਹ ਸੀਨ ਦੇਖ ਕੇ ਹਾਸਾ ਆਉਂਦਾ ਨਾ, ਉਹ ਇੰਨਾ ਹਜੇ ਫਿਲਮਾਂ 'ਚ ਕਮੇਡੀਅਨ ਨਹੀਂ ਹੁਣ ਬਹੁਤ ਜ਼ਿਆਦਾ ਹਨਾ। ਆਪਾਂ ਪੰਜਾਬ ਦੇ ਵਿੱਚ ਦੇਖਦੇ ਆ ਬਾਬੇ ਆਉਂਦੇ ਆ, ਉਹਨਾਂ ਨੇ ਕੀ ਹੋਰ ਕੀ ਪਾਇਆ ਹੁੰਦਾ, ਚੂੜਾ ਪਾਇਆ ਹੁੰਦਾ ਜਿਹੜਾ ਵਹੁਟੀ ਦੇ ਪਾਇਆ ਹੁੰਦਾ ਨਾ ਵਿਆਹ ਵਾਲੀ ਕੁੜੀ ਦੇ, ਉਹ ਬਾਬਿਆਂ ਨੇ ਚੂੜਾ ਪਾਇਆ ਹੁੰਦਾ, ਨਹੁੰ ਪਾਲਿਸ਼ ਬਿੰਦੀਆਂ ਬੁੰਦੀਆਂ ਲਾ ਕੇ ਫਿਰ ਸਿਰ ਸੁਰ ਲਾਉਂਦੇ ਆਉਂਦੇ ਨਾ ਜਦੋਂ, ਫਿਰ
ਹਾਂ ਹਾਂ ਹਾਂ, ਹਾਂਜੀ ਹਾਂਜੀ, ਹਾਂ ਹਾਂ। ਇਹ ਫਿਰ ਉਹੀ ਗੱਲ ਹੋ ਗਈ, ਕਹਿੰਦੇ ਭੂਤਾਂ ਦੀਆਂ ਵੀ ਵੈਰਾਈਟੀਆਂ ਨੇ, ਵੀ ਇੰਡੀਆ ਦੇ ਵਿੱਚ ਉਹ ਭੂਤ ਪਾਏ ਜਾਂਦੇ ਆ ਜਿਹੜੇ ਸਿਰ ਘਮਾਉਂਦੇ ਆ।
ਫਿਰ ਘੁਮਾਉਂਦੇ ਜਿਹੜੇ।
ਹਾਂ, ਇੱਧਰਲੇ ਭੂਤ ਹੋਰ ਹਿਸਾਬ ਦੇ ਆ।
ਇੱਧਰਲੇ ਭੂਤ ਹੋਰ ਦਾ ਵਧੀਆ। ਤੇ ਇੱਥੋਂ ਇੱਕ ਨਾਲੇ ਜਾਂਦੇ ਨਾ ਆਪਾਂ, ਆਹ ਰੋਡ ਨਿਕਲਦਾ ਵਿੱਚ ਨੂੰ ਗਾਂਹ ਸਿਵੇ ਆ, ਉਹ ਵੀ ਰਾਤ ਨੂੰ ਨਾ ਜੇ ਕੋਈ ਇੱਧਰ ਨੂੰ ਜਾਂਦਾ ਤੇ ਕਈ ਬੰਦੇ ਨੂੰ ਡਰ ਲੱਗਦਾ, ਕਹਿੰਦੇ ਵੀ ਇੱਧਰ ਰਾਤ ਨੂੰ ਨਾ ਦਿਖਾਈ ਦੇਣ ਲੱਗ ਪੈਂਦੇ ਭੂਤ।
ਅੱਛਾ, ਹਾਂ, ਅੱਛਾ,
ਹੂੰ, ਆਹ ਰੋਡ ਨਿਕਲਦਾ ਇੱਧਰ ਨੂੰ। ਇੱਥੇ ਬਹੁਤ ਹੈ ਇਹ ਭੂਤਾਂ ਵਾਲਾ ਕੰਮ, ਕਿਸੇ ਨੇ ਸੁਣਿਆ ਨਹੀਂ ਹੋਣਾ ਬਾਈ ਦੇ।
ਹੂੰ।
ਹੁਣ ਤੇਰੇ ਬਲੌਗ ਦੇ ਵਿੱਚ ਕਿਤੇ ਫਰੈਂਡ ਕਹਿਣ ਨਾ ਵੀ ਇਹ ਕਿਹੜਾ ਬਾਈ ਆ, ਭੂਤਾਂ ਦੀਆਂ ਸਟੋਰੀਆਂ ਦੱਸਣ ਲੱਗ ਪਿਆ, ਉਹ ਵੀ ਇੰਗਲੈਂਡ ਦੇ ਵਿੱਚ।
ਇਹਨਾਂ ਨੇ ਆਏ ਕਹਿਣਾ ਵੀ ਜਾ ਕੇ ਇੰਗਲੈਂਡ ਦੇ ਵਿੱਚ ਵੀ ਭੂਤਾਂ ਵਾਲਾ ਚੌਂਕ ਹੀ ਦਿਖਾਈ ਜਾਂਦਾ, ਇਹ ਵੀ ਕੁਛ ਹੋਰ ਦਿਖਾ ਸਾਨੂੰ।
ਪਰ ਆਪਾਂ ਸ਼ੁਰੂਆਤ ਇਹ ਵੀਡੀਓ ਉੱਥੋਂ ਕੀਤੀ ਆ, ਤੇ ਚਲੋ ਲਓ ਹੁਣ ਆਪਾਂ ਤੁਹਾਨੂੰ ਨਾ
ਸਹੀ ਗੱਲ ਆ, ਕੁਦਰਤੀ ਹੀ ਆ ਗਿਆ ਹਨਾ ਬਾਈ ਵੀਡੀਓ ਦੀ ਸਟਾਰਟਿੰਗ ਦੇ ਵਿੱਚ।
ਕੁਦਰਤੀ ਆ ਗਿਆ। ਬਿਲਕੁਲ ਬਿਲਕੁਲ। ਹੁਣ ਆਪਾਂ ਇੱਥੇ ਇੱਕ ਹੋਰ ਮੇਨ ਚੀਜ਼ ਆ ਜਿਹੜਾ ਕਿ ਸਿੱਧੂ ਮੂਸੇ ਵਾਲੇ ਦਾ ਜਿਹੜਾ ਕਿ ਸਟੈਚੂ ਟਰੈਕਟਰ ਵੀ ਲਾਇਆ, ਤੇ ਉਹ ਪੱਬ ਮੂਹਰੇ ਆ ਗਿਆ ਹੁਣ।
ਹੂੰ,
ਤੇ ਹਾਂ, ਇੱਥੇ ਨਾਲ ਹੀ ਆ ਤੇ ਇੱਥੇ ਹਰ ਬੰਦਾ ਹੀ ਆਉਂਦਾ ਆ ਜਦੋਂ ਵੀ ਇੰਗਲੈਂਡ ਦਾ ਕੋਈ ਘੁੰਮਣ ਫਿਰਨ ਆਉਂਦਾ।
ਅੱਛਾ ਅੱਛਾ। ਹੂੰ
ਤੇ ਸਿੱਧੂ ਦੇ ਨਾਲ ਯਾਦਗਾਰ ਜਿਹਾ ਚੀਜ਼ ਬਣਾਈ ਹੋਈ ਆ।
ਸਹੀ ਆ ਬਾਈ।
ਤੇ ਸਿੱਧੂ ਦੇ ਬਾਪੂ ਜੀ ਵੀ ਆਏ ਸੀਗੇ, ਉਹ ਵੀ ਇੱਥੇ ਉਹ ਟਰੈਕਟਰ ਉੱਤੇ ਬੈਠ ਕੇ ਗਏ ਆ।
ਅੱਛਾ ਅੱਛਾ, ਜਿਹੜਾ ਟਰੈਕਟਰ ਰੱਖਿਆ ਹੋਇਆ ਉਨਾਹਠ ਗਿਆਰਾਂ
ਹਾਂ, ਆ ਇੱਧਰ ਉਹ ਸਾਹਮਣੇ ਮਾਰੋ ਕੈਮਰਾ, ਉਹ ਸਾਹਮਣੇ ਤੇ ਉਹ ਉਹਦੀ ਫੋਟੋ ਦੇਦੀ ਨਾ ਸਾਹਮਣੇ, ਉਹ ਜਿੱਥੇ ਟਰੈਕਟਰ ਨਾਟ ਗਿਆਰਾਂ ਰੱਖਿਆ।
ਕਿੱਥੇ ਆ? ਹਾਂ, ਉਹ ਦਿਸ ਗਿਆ।
ਬਸ ਬਸ
ਆ ਦੇ ਬਾਈ, ਸਿੱਧੂ ਮੂਸੇ ਵਾਲਾ ਬਣਾਇਆ ਹੋਇਆ
ਨਾਟ ਗਿਆਰਾਂ ਕਿ ਹਿੰਦੁਸਤਾਨ ਆ, ਹੁਣ ਮੈਨੂੰ ਵੀ ਕਨਫਿਊਜ਼ ਹੋ ਗਿਆ। ਇੱਧਰੋਂ ਦੇਖਦਾ ਮੇਰਾ
ਟਰੈਕਟਰ ਤਾਂ ਬਾਈ ਫਿਰ ਉਨਾਹਠ ਗਿਆਰਾਂ ਹੀ ਹੋਊਗਾ।
ਨਾਟ ਗਿਆਰਾਂ ਦੇਖ ਲੈਂਦੇ ਹੁਣੇ ਮੈਨੂੰ ਵੀ।
ਹੂੰ
ਤੇ ਇੱਥੇ ਲੋਕ ਬਹੁਤ ਆਉਂਦੇ ਆਪਣੇ, ਜਾਣੀ ਕਿ ਹਿੰਦੁਸਤਾਨ ਰੱਖਿਆ ਹੈ ਨਾ
ਹਿੰਦੁਸਤਾਨ, ਹਾਂ ਉਹ ਦੇਖੋ। ਸਹੀ ਗੱਲ ਆ, ਗੱਲਬਾਤ ਆ ਬਾਈ ਪੂਰੀ ਬਣਾਈ।
ਆ ਆਇਆ ਹਾਂ, ਇੱਥੇ ਬਹੁਤ ਆਉਂਦੇ ਆਪਣੇ ਜਿੰਨੇ ਵੀ ਆ ਘੁੰਮਣ ਫਿਰਨ ਆਉਂਦੇ ਤੇ ਬਾਈ ਬਹੁਤ ਸਪੋਰਟ ਕਰਦੇ ਆ ਸਿੱਧੂ ਦਾ।
ਹੂੰ
ਸ਼ਾਮ ਨੂੰ ਪੂਰਾ ਮਿਊਜ਼ਿਕ ਚੱਲਦਾ ਇੱਥੇ ਤੇ ਆਪਣੇ ਕੁੜੀਆਂ ਮੁੰਡੇ ਸਾਰੇ ਆਉਂਦੇ ਪੰਜਾਬੀ, ਫਿਰ ਚੱਲਦਾ ਪੂਰਾ ਭੰਗੜਾ ਡਾਂਸ, ਖਾਣਾ ਪੀਣਾ ਵਧੀਆ ਹੁੰਦਾ।
ਹੂੰ ਹੂੰ
ਤੇ ਆ ਹੁਣ ਬਾਈ ਇੱਧਰ ਆਪਣਾ ਨਾ ਪੰਜਾਬ ਚੱਲ ਪਾਣਾ ਥੋੜਾ ਜਿਹਾ ਗਾਂਹ ਜਾ ਕੇ ਉਹ ਲਾਈਟਾਂ ਤੋਂ।
ਯਾਰ ਬਾਈ ਇੱਕ ਗੱਲ ਹੋਰ ਆ, ਮੈਂ ਜਿੱਦਾਂ ਦਾ ਇੱਥੇ ਆਇਆ ਨਾ, ਮੈਂ ਨਹੀਂ ਕੋਈ ਗੋਰਾ ਦੇਖਿਆ। ਪਤਾ ਨਹੀਂ ਆਪਣੇ ਪੰਜਾਬੀਆਂ ਨੇ ਭਜਾ ਭਜੂ ਦਿੱਤੇ, ਪਤਾ ਨਹੀਂ ਵਿਚਾਰੇ ਕਿਹੜੀਆਂ ਖੁੱਡਾਂ ਦੇ ਵਿੱਚ ਵੜ ਗਏ, ਮੈਨੂੰ ਕੋਈ ਗੋਰਾ ਨਹੀਂ ਦਿਸਿਆ, ਜਿੱਧਰ ਦੇਖੋ ਪੰਜਾਬੀ।
ਗੋਰੇ ਗੋਰੇ ਵੀ ਹੁਣ ਤੈਨੂੰ ਦਿਖਾਵਾਂਗੇ। ਗੋਰੇ ਦੇਖਣ ਲਈ ਘੱਟੋ ਘੱਟ ਘੰਟਾ ਕੁ ਬਾਹਰ ਜਾਣਾ ਪੈਣਾ।
ਹੈਂ
ਜਿਹੜੇ ਗੋਰੇ ਵੀ ਜਿਹੜੇ ਦੇਖਣੇ ਉਹ ਵੀ ਸਾਡੇ ਵਰਗੇ ਹੀ ਇੱਥੇ, ਉਹ ਵੀ ਪੰਜਾਬੀ ਵਰਗੇ ਗੋਰੇ।
ਹੈਂ
ਜਿਹੜੇ ਅਸਲੀ ਗੋਰੇ ਆ ਉਹ ਬੜੇ ਦੂਰ ਦੂਰ ਚੱਲ ਗਏ ਇੱਥੋਂ।
ਕਿਉਂ ਬਾਈ, ਉਹ ਕਿਉਂ ਚਲੇ ਗਏ ਐ?
ਉਹ ਫਿਰ ਜਿੱਦਾਂ ਹੁਣ ਇੱਥੇ ਆਪਣੀ ਕਮਿਊਨਿਟੀ ਆ ਗਈ ਪੰਜਾਬੀਆਂ ਦੀ ਜਾਂ ਬਾਕੀ ਬੰਗਲਾਦੇਸ਼, ਪਾਕਿਸਤਾਨ, ਬਾਹਰਲੇ ਲੋਕ ਆ ਗਏ, ਗੋਰੇ ਫਿਰ ਇੱਥੋਂ ਨਿਕਲ ਜਾਂਦੇ ਆ। ਜਿੱਦਾਂ ਆਪਾਂ ਨਹੀਂ ਹੁਣ ਸ਼ਹਿਰਾਂ ਦੇ ਵਿੱਚ ਆ, ਮੰਨ ਲਓ ਲੁਧਿਆਣੇ ਦੇ ਵਿੱਚ ਕਈ ਪੰਜਾਬੀ ਉੱਧਰ ਚਲ ਗਏ ਹੋਣੇ, ਜਿੱਦਾਂ ਬਾਹਰਲੇ ਆ ਗਏ ਵੇ ਹਨ।
ਹੂੰ ਹਾਂਜੀ ਹਾਂਜੀ ਹਾਂਜੀ, ਹੈਗਾ ਉਧਰ ਸ਼ਿਮਲਾਪੁਰੀ ਵੱਲ।
ਬਸ ਵਾ ਇਹ ਚੀਜ਼ ਇੱਥੇ ਵੀ ਇਹੀ ਆ ਵੇ।
ਠੀਕ ਹੈ ਠੀਕ ਹੈ ਠੀਕ ਹੈ।
ਤੇ ਆਹ ਹੁਣ ਜਿਹੜਾ ਨਾ ਆਲਾ ਦੁਆਲਾ ਸਾਰਾ ਇਹ ਪ੍ਰਾਪਰਟੀਆਂ ਵੀ ਪੰਜਾਬੀਆਂ ਦੀਆਂ ਹੀ ਆ।
ਅੱਛਾ, ਸਾਰੀਆਂ ਪ੍ਰਾਪਰਟੀਆਂ ਪੰਜਾਬੀਆਂ ਦੀਆਂ ਹੈ ਆਲੇ ਦੁਆਲੇ।
ਬਸ ਕੋਈ ਕੋਈ ਟਾਮਾ ਟਾਮਾ ਆ ਵੱਖਰਾ ਜਿਹੜਾ ਆਪਣਾ, ਪਰ ਜਿੰਨੀਆਂ ਵੀ ਬਿਲਡਿੰਗਾਂ ਤੁਹਾਨੂੰ ਇਹ ਸਾਰੀਆਂ ਆਪਣੇ ਪੰਜਾਬੀਆਂ ਦੇ ਹੀ ਆ।
ਹੂੰ
ਇਹ
ਐਂ ਤਾਂ ਬਹੁਤ ਤਰੱਕੀ ਕੀਤੀ ਆ ਆਪਣੇ ਪੰਜਾਬੀਆਂ ਨੇ ਇੱਥੇ।
ਇੱਥੇ ਪੰਜਾਬੀਆਂ ਨੇ ਇੰਨੀ ਤਰੱਕੀ ਕੀਤੀ ਆ, ਸੋਚ ਤੋਂ ਬਾਹਰ ਆਇਆ ਕੰਮ। ਇਦਾਂ ਦੇ ਵੀ ਪੰਜਾਬੀ ਆ। ਆਹ ਜਿਹੜੇ ਸਾਹਮਣੇ ਆ ਜਿੰਨੇ ਵੀ, ਇਹ ਸਾਰੇ ਉਹਨਾਂ ਦੇ ਆਪਣੇ ਪੰਜਾਬੀਆਂ ਦੇ ਆ। ਆਹ ਜਿੰਨੇ ਪੰਪ ਆ ਜਿਹੜੇ ਵੀ ਆ ਬਿਲਡਰ ਲੈਣ ਦੇ, ਉਹ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਆ ਤੇ ਉਹ ਵੀ ਆਪਣਾ ਤਾਂ ਚਲੋ ਉਹ ਤਾਂ ਪੰਜਾਬੀਆਂ ਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਠੀਕ ਹੈ, ਬਾਬਾ ਦੀਪ ਸਿੰਘ ਜੀ ਦਾ ਜੀ ਉਹ ਗੁਰਦੁਆਰਾ ਸਾਹਿਬ।
ਇਹ ਤੋਂ ਇਲਾਵਾ ਪਰਲੇ ਪਾਸੇ ਵੱਡਾ ਗੁਰੂ ਘਰ ਹੈ ਜਿਹੜਾ ਇਹ ਹੈਗਾ ਜੀ। ਹਾਂਜੀ, ਬਾਬਾ ਦੀਪ ਸਿੰਘ ਜੀ ਦਾ।
ਹੂੰ
ਤੇ ਇੱਧਰ ਸਾਹਮਣੇ ਇੱਕ ਉਹ ਜਿਹੜਾ ਇਹ ਹੈਗਾ ਆ ਵਾਲਮੀਕੀ ਜੀ ਦਾ।
ਠੀਕ ਹੈ।
ਹੂੰ ਇਹ ਵੀ ਇਹ ਵੀ ਇੱਕ ਗੁਰਦੁਆਰਾ ਮੰਦਿਰ ਲਾ ਲਓ ਜੋ ਵੀ ਆ।
ਹਾਂਜੀ ਹਾਂਜੀ ਹਾਂਜੀ।
ਹੂੰ
ਇਹ ਵਧੀਆ ਆਮੋ ਸਾਹਮਣੇ ਬਣਾਏ ਹੋਏ ਆ।
ਆਮੋ ਸਾਹਮਣੇ ਹੀ ਆ। ਤੇ ਇੱਕ ਹੋਰ ਇਸ ਤੋਂ ਬਾਅਦ ਚ ਵੱਡਾ ਗੁਰੂ ਘਰ ਆਉਣਾ ਆਪਣੇ ਸੋ ਰੋਡ ਦਾ, ਜਿਹੜਾ ਕਿ ਮੇਨ ਗੁਰਦੁਆਰਾ।
ਹੂੰ ਹੂੰ ਇੱਥੇ ਇੱਕ ਗੱਲ ਆ, ਰੂਲ ਨੂੰ ਬਹੁਤ ਫੋਲੋ ਕਰਦੇ ਆ।
ਬਸ ਇੱਥੇ ਇਹੀ ਕੁਛ ਆ। ਜੇ ਆਪਣੇ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਨਾ ਪੰਜਾਹ ਕੁ ਪਰਸੈਂਟ ਵੀ ਜੇ ਮੰਨ ਲਈਏ ਇਦਾਂ ਦੇ ਸਿਸਟਮ ਨਾਲ ਹੀ ਰਹਿਣ ਲੱਗ ਪਵੇ ਤੇ ਸਾਡਾ ਪੰਜਾਬ ਤਾਂ ਬਹੁਤ ਚੀਜ਼ ਅੱਗੇ ਹੋ ਜਾਵੇ।
ਹੂੰ ਹਾਂ, ਸਹੀ ਗੱਲ ਆ।
ਹੁਣ ਤੁਸੀਂ ਆਏ ਆ ਨਾ ਪੰਜਾਬ ਦੇ ਵਿੱਚੋਂ, ਤੁਸੀਂ ਚਲੋ ਮੰਨ ਲਓ ਦੋ ਚਾਰ ਕੁ ਦਿਨ ਆ ਸਿਸਟਮ ਨੂੰ ਸਮਝੂਗੇ, ਪਰ ਤੁਸੀਂ ਫਿਰ ਪੰਜਾਬ ਨੂੰ ਮਿਸ ਕਰ ਲੱਗ ਪੈਣਾ ਜ਼ਰੂਰ।
ਹੂੰ। ਹਾਂਜੀ
ਇੱਥੇ ਮੈਨੂੰ ਨਹੀਂ ਲੱਗਦਾ ਦਿਲ ਲੱਗੂਗਾ, ਜਿੱਦਾਂ ਤੁਹਾਡੇ ਤਾਂ ਚਲੋ ਲੈਣ ਹੀ ਹੋ ਰਿਹਾ, ਉੱਥੇ ਤੁਹਾਡੇ ਆਉਣਾ ਜਾਣਾ ਵੀ ਵਧੀਆ ਆ, ਘੁੰਮਣਾ ਫਿਰਨਾ ਹਨਾ ਬਹੁਤ ਵਧੀਆ ਉੱਥੇ ਇੱਥੇ ਦੇ ਹਿਸਾਬ ਦੇ ਨਾਲ।
ਹਾਂਜੀ ਹਾਂਜੀ।
ਤੇ ਆਹ ਬਾਈ ਜੀ ਆਪਣੇ ਲੋਕ ਆ, ਆਪਣੀਆਂ ਹੀ ਦੁਕਾਨਾਂ ਆ ਤੇ ਆਪਣੇ ਹੀ ਖਾਣੇ ਪੀਣੇ ਆ।
ਇਹ ਪੰਜਾਬ ਆ ਮਤਲਬ।
ਇਹ ਪੰਜਾਬ ਆ ਜੀ, ਇਹ ਆਪਾਂ ਹੁਣ
ਹਾਂ, ਉਹਦੇ ਫਿਰਦੇ ਆ ਆਪਣੇ ਵਾਲੇ ਮੁੰਡੇ, ਆਹ ਦੇਖੋ।
ਆਪਣੇ ਵਾਲੇ ਮੁੰਡੇ ਆ ਬਿਲਕੁਲ। ਬਾਕੀ ਇਦਾਂ ਨਾ ਇਸ ਟਾਈਮ ਹਜੇ ਹੈਗੇ ਕੰਮਾਂ ਕਾਰਾਂ ਤੇ ਵੀ ਬਹੁਤ ਸਾਰਾ, ਤੇ ਜਦੋਂ ਹੁੰਦਾ ਵੀਕਐਂਡ ਹੁੰਦਾ ਫੇਰ ਇੱਥੇ ਬਸ ਆਪਣਾ ਹੀ ਰੂਪ ਤੁਹਾਨੂੰ ਦੇਖਣ ਨੂੰ ਮਿਲਣਾ ਅੱਜ।
ਹੂੰ ਬਸ ਬਸ, ਸੈਟਰਡੇ ਸੰਡੇ।
ਬਿਲਕੁਲ ਬਿਲਕੁਲ ਜੀ।
ਇੱਕ ਗੱਲ ਹੋਰ ਦੇਖੀ ਆ ਮੈਂ ਇੱਥੇ ਨਾ, ਕਈ ਮੁੰਡੇ ਮਤਲਬ ਜਿਹੜੇ ਸਟੂਡੈਂਟ ਆਉਂਦੇ ਆ, ਮੁੰਡੇ ਚਾਹੇ ਕੁੜੀਆਂ, ਛੇ ਛੇ ਮਹੀਨਿਆਂ ਤੋਂ ਸਾਲ ਸਾਲ ਤੋਂ ਵਿਹਲੇ ਫਿਰਦੇ ਆ, ਕਿਉਂਕਿ ਕੰਮ ਦਾ ਇੰਨਾ ਜ਼ਿਆਦੇ।
ਆਹ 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 Rafftar ਬਾਈ ਗੱਲ ਨਾ ਦੱਸਣ ਵਾਲੀ ਆ ਬਹੁਤ ਜ਼ਿਆਦਾ। ਜੇ ਸਾਡੇ ਵਰਗਾ ਦੱਸੇ ਨਾ ਕੋਈ, ਫਿਰ ਅਗਲੇ ਨੇ ਕਹਿਣਾ ਯਾਰ ਇਹ ਝੂਠ ਬੋਲਦੇ ਆ ਹਨਾ।
ਹਾਂਜੀ ਹਾਂਜੀ। ਹੂੰ
ਅਸੀਂ ਕਈ ਵਾਰ ਅਸੀਂ ਵੀ ਪ੍ਰੋਗਰਾਮ ਕਰਦੇ ਆ, ਇਹ ਗੱਲਾਂ ਬਾਤਾਂ ਦੱਸੀ ਦੀਆਂ, ਪਰ ਉਹ ਯਕੀਨ ਨਹੀਂ ਕਰਦਾ। ਪਰ ਅੱਜ ਦਾ ਟਾਈਮ ਜਿਹੜਾ ਇੰਗਲੈਂਡ ਦਾ ਮਾਹੌਲ ਕੁਛ ਖਾਸ ਚੰਗਾ ਨਹੀਂ ਹੈਗਾ।
ਇਹ ਤਾਂ ਹੈ ਜੀ।
ਇੱਧਰ ਦੇਖੋ ਆ ਸਭ ਵਿਹਲੜੇ ਖੜੇ ਆ।
ਆਹ ਦੇਖੋ ਲੈ।
ਇਹ ਜੇ ਕਿਤੇ ਨਾ ਆਪਾਂ ਜੇ ਵੀਕਐਂਡ ਤੇ ਇੱਧਰਲੇ ਪਾਸੇ ਆਵਾਂਗੇ
ਹਾਂ, ਵੀਕਐਂਡ ਤੇ ਪੁੱਛਾਂਗੇ ਇਹਨਾਂ ਤੋਂ ਹਨਾ, ਨਾਲੇ ਗੱਲਾਂ ਬਾਤਾਂ ਵੀ ਪੁੱਛਾਂਗੇ ਸਾਰੀਆਂ ਇਹਨਾਂ ਤੋਂ।
ਤੇ ਤੁਸੀਂ ਉਹਨਾਂ ਤੋਂ ਖੁਦ, ਹਾਂ ਵੀਕਐਂਡ ਤੇ ਆਪਾਂ ਆਵਾਂਗੇ ਇੱਧਰ ਨੂੰ, ਜਾਂ ਫਿਰ ਕਿਸੇ ਦਿਨ ਸ਼ਾਮ ਨੂੰ ਰੱਖ ਲਵਾਂਗੇ।
ਹੂੰ
ਸਮੈਦਿਕ ਦੇ ਵਿੱਚ ਬਹੁਤ ਜ਼ਿਆਦਾ ਸਟੂਡੈਂਟ ਆ, ਜਿਹੜਾ ਕਿ ਤੁਸੀਂ ਜਿੱਦਾਂ ਗੱਲ ਕਰਦੇ ਨਾ ਛੇ ਛੇ ਮਹੀਨੇ ਤੋਂ ਮੁੰਡੇ ਕੱਟ ਲੈਂਦੇ ਆ, ਮੁੰਡਿਆਂ ਦਾ ਚੱਲ ਜਾਂਦਾ ਯਾਰ, ਜਿਹੜੀਆਂ ਕੁੜੀਆਂ ਵਿਚਾਰੀਆਂ ਆਈਆਂ ਨਾ ਉਹਨਾਂ ਦਾ ਬਹੁਤ ਜ਼ਿਆਦਾ।
ਹਾਂ ਹਾਂਜੀ ਹਾਂਜੀ। ਕੁੜੀਆਂ ਦਾ ਬਹੁਤ ਔਖਾ ਆ, ਨਿਆਣੀਆਂ ਦਾ ਬਹੁਤ ਔਖਾ। ਮੈਂ ਸੱਚੀ ਗੱਲ ਆ ਬਾਈ, ਮੈਂ ਨਾ ਤੁਹਾਨੂੰ ਮੁੰਡਿਆਂ ਦੇ ਨਾਲ ਵੀ ਮਿਲਾਉਂਗਾ।
ਹੂੰ
ਆਪਣਾ ਮਿੱਤਰ ਆ ਬਾਈ, ਲੰਡਨ ਵਾਲੀ ਸਾਈਡ ਰਹਿੰਦਾ ਗਾ, ਛੇ ਮਹੀਨੇ ਹੋ ਗਏ ਉਹਨੂੰ ਆਏ ਨੂੰ, ਛੇ ਮਹੀਨਿਆਂ ਤੋਂ ਘਰੇ ਬੈਠਾ।
ਹੂੰ
ਉਹਦਾ ਚਲੋ ਆਏ ਆ, ਉਹਦਾ ਭਾਈ ਸੀਗਾ ਪਹਿਲਾਂ ਇੱਥੇ, ਉਹ ਸਾਂਭ ਲੈਂਦਾ ਗਾ।
ਹੂੰ
ਨਹੀਂ ਇੱਥੇ ਹਾਲਾਤ ਇਹ ਆ ਕਿ ਛੇ ਛੇ ਮਹੀਨਿਆਂ ਤੋਂ ਸਾਲ ਤੋਂ ਜਿਹੜੇ ਆਪਣੇ ਸਟੂਡੈਂਟ ਆ ਵਿਹਲੇ ਫਿਰਦੇ ਆ। ਤੇ ਮੈਂ ਇੱਥੋਂ ਤੱਕ ਦੇਖਿਆ ਵੀ ਰੋਟੀ ਵੀ ਗੁਰਦੁਆਰਾ ਸਾਹਿਬ ਤੋਂ ਉਹ ਲੰਗਰ ਛਕਦੇ ਆ। ਠੀਕ ਆ, ਜੇ ਗੁਰਦੁਆਰਾ ਸਾਹਿਬ ਨਾ ਹੁੰਦੇ, ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਬਾਈ ਵੀ ਬੰਦਿਆਂ ਨੇ ਬੰਦੇ ਨੂੰ ਖਾਣਾ ਸੀ।
ਬਿਲਕੁਲ ਬਿਲਕੁਲ। ਹੂੰ ਬੰਦੇ ਨੂੰ ਖਾਣਾ ਸੀ ਤੇ ਗੁਰੂ ਘਰ ਨਾ ਹੁੰਦੇ ਤੇ ਇੱਥੋਂ ਜਿੱਦਾਂ ਪਲੇਨ ਭਰ ਭਰ ਕੇ ਆਏ ਤੇ ਇਦਾਂ ਹੀ ਵਾਪਸ ਜਾਣ ਲੱਗ ਪੈਣਾ ਸੀ।
ਹਾਂ।
ਅੱਜ ਦਾ ਟਾਈਮ ਤੁਹਾਨੂੰ ਆਪਾਂ ਨਾ ਗੇੜੀ ਮਾਰਾਂਗੇ ਗੁਰੂ ਘਰ ਦਾ ਵੀ, ਉੱਧਰਲਾ ਮਾਹੌਲ ਦਿਖਾਵਾਂਗੇ। ਆਪਾਂ ਥੋੜਾ ਜਿਹਾ ਇੱਧਰੋਂ ਜਾ ਕੇ ਉੱਧਰਲੇ ਪਾਸੇ ਜੇ ਦਿਖਾਵਾਂਗੇ ਤੇ ਉੱਥੇ ਲਾਈਨਾਂ ਦੁਪਹਿਰ ਨੂੰ ਵੀ ਲੱਗੀਆਂ। ਜਿਹੜੇ ਤੁਸੀਂ ਗੱਲ ਕਰਦੇ ਨਾ ਕਿ ਛੇ ਛੇ ਮਹੀਨਿਆਂ ਤੱਕ ਉਹ ਕੰਮ ਨੇ, ਉਹ ਵਿਚਾਰੇ ਕੀ ਕਰਦੇ ਆ, ਆਲੇ ਦੁਆਲੇ ਗੁਰੂ ਘਰ ਦੇ ਕੋਲ ਫਿਰਦੇ ਆ।
ਹੂੰ
ਚਾਹ ਦਾ ਟਾਈਮ ਆ, ਚਲੋ ਗੁਰੂ ਘਰ ਜਾਣਾ, ਪ੍ਰਸ਼ਾਦੇ ਦਾ ਟਾਈਮ ਆ, ਗੁਰੂ ਘਰ ਚੱਲ ਜਾਣਾ। ਇਹ ਸਹਾਰਾ ਬਾਬੇ ਨਾਨਕ ਦਾ ਚਲਾਇਆ ਹੋਇਆ ਲੰਗਰ ਅੱਜ, ਪਰ ਉਹਨਾਂ ਬੱਚਿਆਂ ਨੂੰ ਪਤਾ ਲੱਗਦਾ ਵੀ ਬਾਬੇ ਨਾਨਕ ਦੀ ਦੇਣ ਦੇ ਨਾਲ ਅੱਜ ਅਸੀਂ ਇੱਥੇ ਇੱਕ ਸਹਾਰਾ ਤਾਂ ਸਾਨੂੰ ਮਿਲ ਗਿਆ ਜਿਹੜਾ ਕਿ ਲੰਗਰ ਦਾ, ਪ੍ਰਸ਼ਾਦੇ ਦਾ।
ਹੂੰ। ਹਾਂਜੀ ਹਾਂਜੀ।
ਤੇ ਰਹਿਣ ਸਹਿਣਾ ਵੀ ਚਲੋ ਵਾਹਿਗੁਰੂ ਬਣਾਏ ਦਿੰਦਾ, ਪਰ ਜਿੱਦਾਂ ਗੱਲ ਕੀਤੀ ਕਿ ਫਰੈਂਡ ਸੀ, ਉਹਦਾ ਭਰਾ ਸੀ, ਉਹਨੇ ਉਹਨੂੰ ਸਾਂਭ ਲਿਆ।
ਹੂੰ।
ਪਰ ਬਾਕੀ ਇੱਥੇ ਭਰਾਵਾ ਕੋਈ ਰਿਸ਼ਤੇਦਾਰ, ਕੋਈ ਮਿੱਤਰ, ਕੋਈ ਦੋਸਤ, ਅਗਲਾ ਕਹਿੰਦਾ ਮੈਂ ਕਿੱਥੋਂ ਕਮਾ ਕੇ ਦਵਾਂ, ਹਨਾ? ਜੇ ਤੇਰੇ ਕੋਲ ਹੈਗੇ ਆ ਤੇ ਦੇ ਦੇ, ਮੈਂ ਵੀ ਗਾਂਹ ਰੈਂਟ ਪੇ ਕਰਨਾ ਆ।
ਸਹੀ ਗੱਲ ਆ। ਹਾਂ, ਇਹ ਵੀ ਮੈਂ ਕੱਲ ਗੱਲ ਕੀਤੀ ਸੀ, ਇੱਥੇ ਬਸ ਕੰਮ ਆ, ਕੰਮ ਦੇ ਨਾਲ ਹੀ ਇੱਥੇ ਜ਼ਿੰਦਗੀ ਆ। ਇੱਕ ਦਿਨ ਵੀ ਤੁਸੀਂ ਜੇ ਕੰਮ ਤੇ ਨਾ ਗਏ ਨਾ, ਬਸ ਕੰਮ ਖਰਾਬ ਆ ਭਾਈ।
ਹੂੰ
ਤੇ ਉਹ ਤੇ ਉਹ ਦੇਖੋ ਸਾਹਮਣੇ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਉਣੇ ਆ।
ਕੰਮ
ਗੁਰਦੁਆਰਾ ਸਾਹਿਬ ਕਰਕੇ ਹੀ ਆ ਬਾਈ ਸਟੂਡੈਂਟ ਬਚੇ ਹੋਏ।
ਬਿਲਕੁਲ ਜੀ ਬਿਲਕੁਲ। ਇੱਥੇ ਇੰਗਲੈਂਡ ਦੇ ਖਾਸ ਕਰਕੇ ਬਰਮਿੰਘਮ ਇਹ ਗੁਰੂ ਘਰ ਹੋ ਗਿਆ ਇੱਕ, ਆਪਾਂ ਦੋ ਤਿੰਨ ਇੱਧਰਲੇ ਪਾਸੇ ਹੋਰ ਆ।
ਹੂੰ।
ਤੇ ਉਹ ਜਿਹੜਾ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸੀ ਨਾ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ, ਤੇ ਉੱਥੇ ਸਿਰਫ ਸਟੂਡੈਂਟ ਹੀ ਆਉਂਦੇ ਜ਼ਿਆਦਾ।
ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ।
ਸਟੂਡੈਂਟਾਂ ਦੇ ਲਈ ਅਰਦਾਸ ਕਰਾਉਂਦੇ ਆ ਵੀ ਇਹਨਾਂ ਦੀ ਚੰਗੇ ਫਿਊਚਰ ਲਈ, ਇਹਨਾਂ ਦੇ ਭਵਿੱਖ ਦੇ ਲਈ। ਉਸ ਗੁਰੂ ਘਰ ਦੇ ਵਿੱਚ ਬਹੁਤ ਸਹਾਰਾ ਆ ਜਿਹੜਾ ਕਿ ਸਟੂਡੈਂਟ ਨੂੰ ਆ। ਉੱਥੇ ਕੋਈ ਰੋਕ ਟੋਕ ਨਹੀਂ। ਪਹਿਲੇ ਗੁਰੂ ਘਰ ਵਿੱਚ ਕਈ ਹੈਗੇ ਜਿਹੜੇ ਸਾਡੇ ਕਮੇਟੀ ਵਾਲੇ ਵੀ ਆ, ਜਦੋਂ ਦੇਖਦੇ ਆ ਸਵੇਰ ਨੂੰ ਵੀ ਸ਼ਾਮ ਨੂੰ ਵੀ ਆ।
ਹੂੰ।
ਪਹਿਲਾਂ ਪਹਿਲਾਂ ਬਹੁਤ ਸੀ, ਪਰ ਇੱਥੇ ਦੀ ਜਿਹੜੀ ਸੰਗਤ ਆ ਨਾ, ਉਹ ਕਹਿੰਦੇ ਵੀ ਜਦੋਂ ਅਸੀਂ ਇੱਥੇ ਸੇਵਾ ਕਰਦੇ ਆ, ਚੜਾਵਾ ਦਿੰਦੇ ਆ, ਵੀ ਅੱਜ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਆਏ ਉਹਨਾਂ ਨੂੰ ਗੁਰੂ ਘਰ ਦਾ ਹੀ ਸਹਾਰਾ ਆ ਲੰਗਰ ਪਾਣੀ।
ਹਾਂਜੀ ਹਾਂਜੀ।
ਜੇ ਤੁਸੀਂ ਇਹਨਾਂ ਨੂੰ ਟੋਕਦੇ ਆ, ਰੋਕਦੇ ਆ ਤੇ ਗਲਤ ਗੱਲ ਆ ਤੁਹਾਡੇ। ਇਹ ਸਾਡੇ ਜਿਹੜੀ ਇੱਥੇ ਦੀ ਸੰਗਤ ਆ, ਉਹਨਾਂ ਨੇ ਬਹੁਤ ਇਸ ਚੀਜ਼ ਦਾ ਵਿਰੋਧ ਕੀਤਾ, ਪਰ ਅੱਜ ਕੋਈ ਨਹੀਂ ਕਿਸੇ ਨੂੰ ਰੋਕਦਾ ਟੋਕਦਾ। ਭਾਵੇਂ ਤੁਸੀਂ ਦਸ ਵਾਰੀ ਲੰਗਰ ਖਾਣ ਚੱਲ ਜਾਓ, ਕੋਈ ਨਹੀਂ ਦੇਖਦਾ ਤੁਹਾਨੂੰ ਮਾੜੀ ਨਜ਼ਰ ਦੇ ਨਾਲ।
ਹੂੰ।
ਪਰ ਠੀਕ ਹੈ, ਕੁਛ ਨਾ ਕੁਛ ਹਜੇ ਵੀ ਤੱਕਰ ਉਦਾਂ ਦੀ ਸੋਚ ਵਾਲੇ ਹੈਗੇ ਆ, ਪਰ ਉਹ ਹੁੰਦੇ ਹੀ ਆ, ਹਨਾ।
ਉਹ ਤਾਂ ਮਾੜੇ ਮੋਟੇ ਹੁੰਦੇ ਹੀ ਆ ਬਾਈ, ਇੱਕ ਦੋ ਬੰਦੇ ਤੁਹਾਨੂੰ ਪਤਾ ਹੀ ਆ ਹਨਾ, ਖਰਾਬ ਕਰਨ ਵਾਲੇ ਹੁੰਦੇ ਹੀ ਆ, ਮਾੜਾ ਮੋਟਾ ਉਹ ਕਰਨ ਵਾਲੇ।
ਬਿਲ
ਬਾਕੀ ਸਹੀ ਆ ਯਾਰ, ਮਿਹਨਤ ਤਾਂ ਹੁਣ ਜੇ ਆਪਾਂ ਇੱਧਰਲੇ ਮੁਲਕ 'ਚ ਆਏ ਆ, ਮੈਨੂੰ ਲੱਗਦਾ ਕਰਨੀ ਪੈਣੀ ਆ।
ਹੂੰ
ਮਾੜਾ ਮੋਟਾ ਔਖਾ ਤਾਂ ਹੁੰਦਾ ਹੀ ਆ, ਪਰ ਇੱਥੇ ਹਾਲਾਤ ਥੋੜ੍ਹੇ ਜਿਹੇ ਖਰਾਬ ਆ, ਨਵੇਂ ਨਵੇਂ ਬੰਦੇ ਨੂੰ ਬਹੁਤ ਔਖਾ। ਐਂ ਤਾਂ ਤਰੱਕੀ ਵੀ ਬਹੁਤ ਕੀਤੀ ਆ ਆਪਣੇ ਵਾਲਿਆਂ ਨੇ, ਬਹੁਤ ਵੱਡੇ ਵੱਡੇ ਬਿਜ਼ਨਸ ਖੜ੍ਹੇ ਕੀਤੇ ਹੋਏ ਆ, ਠੀਕ ਹੈ, ਤਰੱਕੀ ਵੀ ਬਹੁਤ ਕੀਤੀ ਆ।
ਬਿਲ ਹੂੰ
ਬਾਈ ਦਾ ਵੀ ਆਪਦਾ ਕੰਮ ਆ, ਆਪਾਂ ਉੱਧਰ ਵੀ ਬਾਈ ਗੇੜਾ ਮਾਰਾਂਗੇ ਆਪਣੇ ਵਾਲੇ ਰੈਸਟੋਰੈਂਟ 'ਚ, ਆਪਾਂ ਉਹ ਵੀ ਦਿਖਾਵਾਂਗੇ ਹਨਾ।
ਨਹੀਂ ਨਹੀਂ, ਆਪਾਂ ਚੱਲਾਂਗੇ ਸ਼ਾਮ ਨੂੰ, ਸ਼ਾਮ ਨੂੰ ਆਪਾਂ ਉੱਧਰ ਵੀ ਜਾਵਾਂਗੇ।
ਹਾਂ, ਸ਼ਾਮ ਨੂੰ ਉੱਧਰ ਜਾਵਾਂਗੇ ਤੇ ਸ਼ਾਮ ਨੂੰ ਬਾਈ ਦਾ ਵੀ ਆਪਾਂ ਤੁਹਾਨੂੰ ਰੈਸਟੋਰੈਂਟ ਦਿਖਾਵਾਂਗੇ।
ਤੇ
ਲਓ ਜੀ, ਹੁਣ ਆਪਾਂ ਚੱਲੇ ਆ ਸੋਹ ਰੋਡ ਵੱਲ ਨੂੰ ਤੇ ਉੱਥੋਂ ਦੇ ਆਪਾਂ ਤੁਹਾਨੂੰ ਰੰਗ ਢੰਗ ਦਿਖਾਵਾਂਗੇ ਤੇ ਇਹ ਵੀਡੀਓ ਆਪਾਂ ਕਰਦੇ ਆ ਇੱਥੇ ਹੀ ਖਤਮ। ਠੀਕ ਹੈ ਬਾਈ ਜੀ, ਚਲੋ ਜੀ।
ਹਾਂਜੀ ਹਾਂਜੀ, ਕਰ ਦੋ ਜੀ ਫਿਰ।